ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੀ ਇੱਕ ਹੋਰ ਨਵੀਂ ਵਲੌਗ ਦੇ ਵਿੱਚ। ਅੱਜ ਦਾ ਵਲੌਗ ਆਪਾਂ ਸ਼ਾਮ ਤੋਂ ਸ਼ੁਰੂ ਕੀਤਾ ਹੈ, ਆਪਾਂ ਨੂੰ ਟਾਈਮ ਨਹੀਂ ਲੱਗਾ ਸਵੇਰ ਦਾ, ਤੇ ਕਿਉਂ ਟਾਈਮ ਨਹੀਂ ਲੱਗਾ ਉਹ ਤੁਹਾਨੂੰ ਵੀ ਪਤਾ, ਮੰਮੀ ਜੀ ਗਏ ਹੋਏ ਨੇ ਤੇ ਸਾਰਾ ਕੰਮ ਆਪਾਂ ਨੂੰ ਕਰਨਾ ਪੈਂਦਾ ਹੈ। ਹੁਣ ਪਾਣੀ ਦੀ ਵਾਰੀਆਂ ਲੱਗਦੀਆਂ ਨੇ ਤੇ ਆਬਵੀਅਸਲੀ ਪਾਣੀ ਦੀ ਵਾਰੀ ਲੱਗਦੀ ਹੈ ਤੇ ਆਪਾਂ ਨੂੰ ਪਸ਼ੂਆਂ ਦਾ ਕੰਮ ਵੀ ਆਪ ਹੀ ਕਰਨਾ ਪੈਂਦਾ ਹੈ। ਤੇ ਹੁਣ ਫਿਰ ਮੇਰਾ ਪਾਣੀ ਢੋਣ ਵਾਲਾ ਹੈ ਤੇ ਮੈਂ ਪਾਣੀ ਢੋਣ ਚੱਲ ਜਾਂਦਾ। ਇਸ ਤੋਂ ਪਹਿਲਾਂ ਮੈਂ ਪਾਣੀ ਢੋਣ ਜਾਵਾਂ, ਮੈਂ ਵਲੌਗ ਸ਼ੁਰੂ ਕਰ ਲੈਣਾ ਹੈ। ਤੇ ਵਲੌਗ ਦੇ ਵਿੱਚ ਅੱਜ ਦਾਦੀ ਜੀ ਆਟਾ ਗੁੰਨਣ ਦਏ ਨੇ, ਉਹ ਤੁਸੀਂ ਵੇਖ ਸਕਦੇ ਹੋ। ਤੇ ਅੱਜ ਸਬਜ਼ੀ ਕਾਹਦੀ ਹੈ ਉਹ ਆਪਾਂ ਦਾਦੀ ਜੀ ਦੇ ਕੋਲੋਂ ਹੀ ਸੁਣ ਲੈਂਦੇ। ਦਾਦੀ, ਸਬਜ਼ੀ ਕਾਹਦੀ ਹੈ ਅੱਜ? ਹੈਂ, ਆਲੂਆਂ ਦੀ ਸਬਜ਼ੀ ਹੈ, ਨਾਲ ਦਾਦੀ ਨੇ ਖੀਰ ਬਣਵਾਈ ਬਣਾਈ ਹੈ, ਨਾ ਕਿ ਬਣਾਈ ਹੈ, ਬਣਵਾਈ ਗਈ ਹੈ, ਉਹ ਵੀ ਮੈਂ ਬਣਵਾਈ ਹੈ, ਕਿਉਂਕਿ ਕੀ ਹੈ ਨਾ ਕਿ ਮੈਨੂੰ ਠੰਡੀ ਖੀਰ ਸਵੇਰੇ ਦੇ ਦੁਪਹਿਰ ਦੀ ਰੋਟੀ ਦੇ ਨਾਲ ਖਾਣ 'ਚ ਕਾਫੀ ਵਧੀਆ ਲੱਗਦੀ ਹੈ ਤੇ ਇਸੇ ਕਰਕੇ ਮੈਂ ਬਣਾਈ ਸੀਗੀ, ਬਣਵਾਈ ਸੀ ਕਹਿ ਕੇ। ਤੇ ਹੁਣ ਮੈਂ ਚੱਲਿਆ ਵਾਂ ਪਾਣੀ ਢੋਣ ਵਾਸਤੇ ਹਾਤੇ ਦੇ ਵਿੱਚ। ਤੇ ਅੱਜ ਸਵੇਰ ਦੀ ਹਨੇਰੀ ਚੱਲੀ ਜਾਂਦੀ ਸੀ ਬਹੁਤ ਜ਼ਿਆਦਾ, ਸਾਰੀ ਕਲੀਨਿੰਗ ਕੰਪਲੀਟ ਕੀਤੀ ਸਾਰੀ ਏ ਤੋਂ ਲੈ ਕੇ ਜ਼ੈਡ ਤੱਕ। ਤੇ ਆਹ ਤੁਸੀਂ ਵੇਖ ਸਕਦੇ ਹੋ ਇੱਧਰ ਫੇਰ ਓਨਾ ਹੀ ਗੰਦ ਪੈ ਗਿਆ। ਆਹ ਹੁਣ ਡੇਲੀ ਦਾ ਕੰਮ ਹੋ ਗਿਆ ਹਨੇਰੀ ਦਾ। ਤੇ ਮੈਸੇਜ ਬਹੁਤ ਜ਼ਿਆਦਾ ਆ ਰਹੇ ਨੇ, ਮੇਰੀ ਵਿੱਚੋਂ ਆਵਾਜ਼ ਵੀ ਘੱਟ ਹੋਊਗੀ। ਤੇ ਹੁਣ ਮੈਂ ਚੱਲਿਆ ਪਰਲੇ ਹੱਥ 'ਚ ਪਾਣੀ ਢੋਣ ਵਾਸਤੇ। ਹੁਣ ਕੀ ਹੈ ਵੀ ਧਾਰਾਂ ਵੀ ਦੋਨੇ ਮੈਨੂੰ ਕੱਢਣੀਆਂ ਪੈਂਦੀਆਂ ਨੇ, ਪਾਣੀ ਵੀ ਮੈਨੂੰ ਢੋਣਾ ਪੈਂਦਾ ਏ, ਗੋਹਾ ਵੀ ਮੈਨੂੰ ਸੁੱਟਣਾ ਪੈਂਦਾ ਏ, ਤੇ ਘਰ ਦੇ ਵਿੱਚ ਵੀ ਕੰਮ ਮੈਨੂੰ ਕਰਾਉਣਾ ਪੈਂਦਾ ਏ, ਵਾਟਰ ਕੂਲਰ ਮੈਨੂੰ ਭਰਨਾ ਪੈਂਦਾ ਏ। ਬਹੁਤ ਸਾਰੇ ਕੰਮ ਹੈ ਜਿਹੜੇ ਮੈਨੂੰ ਖੁਦ ਕਰਨੇ ਪੈਂਦੇ ਨੇ ਤੇ ਉਹਦੇ ਵਿੱਚ ਹੁਣ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਦਾ। ਸੋ ਇਸੇ ਕਰਕੇ ਦੋ ਦਿਨ ਵੀਡੀਓ ਅਪਲੋਡ ਨਹੀਂ ਹੋਈ। Then ਹੁਣ ਮੈਂ ਵੀਡੀਓ ਸ਼ੁਰੂ ਕੀਤੀ ਹੈ ਤੇ ਤੁਸੀਂ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਵੀਡੀਓ ਤੇ ਬਣੇ ਰਹੋ। ਤੇ ਬਿਨਾਂ ਕਿਸੇ ਦੇਰੀ ਤੋਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਹੁਣ ਫਟਾਫਟ ਚੱਲਦੇ ਹਾਂ ਪਾਣੀ ਢੋਣ ਵਾਸਤੇ। ਤੇ ਜੋਤ ਮੈਂ ਕਰ ਦਿੱਤੀ ਹੈ ਤੇ ਹੁਣ ਬਸ ਰੋਟੀਆਂ ਖਾਣ ਲੱਗੇ ਸੀ ਤੇ ਹੁਣੇ ਡੈਡੀ ਨੇ ਖਬਰ ਦਿੱਤੀ ਵੀ ਪਾਣੀ ਦੀ ਵਾਰੀ ਲਾਉਣ ਵਾਸਤੇ ਇੱਕ ਹੋਰ ਬੰਦਾ ਆਉਣ ਡਿਆ ਏ ਤੇ ਉਹਦੇ ਵਾਸਤੇ ਵੀ ਰੋਟੀਆਂ ਲਾ ਦਿਓ। ਤੇ ਹੁਣ ਦਾਦੀ ਜੀ ਨੇ ਉਹਨੇ ਚਿੱਕਰ ਸਾਰਾ ਆਟਾ ਗੁੱਟਾ ਗੁੰਨ ਕੇ ਲੋਹ ਚੁੱਕ ਦਿੱਤੀ ਸੀਗੀ, ਯਾਨੀ ਕਿ ਸਾਰਾ ਆਟਾ ਗੁੰਨ ਕੇ ਰੋਟੀਆਂ ਲੱਥ ਗਈਆਂ ਸੀਗੀਆਂ। ਤੇ ਹੁਣ ਇੱਕ ਵਾਰੀ ਫੇਰ ਦਾਦੀ ਬੈਠਣ ਹੀ ਲੱਗੇ ਸੀ ਤੇ ਡੈਡੀ ਨੇ ਕਹਿ ਦਿੱਤਾ ਰੋਟੀਆਂ ਹੋਰ ਲਾਓ, ਤੇ ਹੁਣ ਦਾਦੀ ਫੇਰ ਰੋਟੀਆਂ ਲਾਉਣ ਲੱਗੇ ਆ। ਤੇ ਅੱਜ ਪਾਣੀ ਦੀ ਵਾਰੀ ਹੈ, ਸੋ ਸਾਰੀ ਰਾਤ ਅੱਜ ਪਾਣੀ ਲੱਗੂਗਾ ਖੇਤ 'ਚ। ਤੇ ਪਾਪਾ, ਅੰਕਲ ਤੇ ਉਹ ਜਿਹੜਾ ਇੱਕ ਹੋਰ ਜਾਣਾ ਜਿਹੜਾ ਪਾਣੀ ਲਵਾਉਣ ਵਾਸਤੇ ਆਇਆ ਏ, ਉਹ ਪਰਲੇ ਹਾਤੇ 'ਚ ਨੇ ਤੇ ਉੱਥੇ ਹੀ ਸੌਣਗੇ ਕਿਉਂਕਿ ਟਾਈਮ ਨਾਲ ਉੱਠਣਾ ਏ, ਤੇ ਜੇ ਕੋਈ ਇੱਕ ਵੀ ਉੱਠ ਪਿਆ ਤੇ ਦੂਜਿਆਂ ਨੂੰ ਉਠਾ ਦੂਗਾ। ਤੇ ਮੈਂ ਤੇ ਦਾਦੀ ਇੱਧਰ ਰੋਟੀ ਖਾਣ ਤੋਂ ਬਾਅਦ ਤੇ ਵੇਖਾਂਗੇ ਟੀਵੀ, ਕਿਉਂਕਿ ਅੱਜ ਡੈਡੀ ਨਹੀਂ ਰੋਕੂਗਾ ਟੀਵੀ ਵੇਖਣ ਵਾਸਤੇ, ਇਸੇ ਕਰਕੇ ਟੀਵੀ ਵੇਖਾਂਗੇ। ਤੇ ਸੱਚੀ ਪ੍ਰੋਬਲਮ ਹੁੰਦੀ ਹੈ ਜਦੋਂ ਮੰਮੀ ਨਾ ਹੋਵੇ ਤੇ ਪ੍ਰੋਬਲਮ ਹੁੰਦੀ ਹੈ, ਕਿਉਂਕਿ ਕੀ ਹੈ ਨਾ ਵੀ ਕਾਫੀ ਸਾਰੇ ਕੰਮ ਸੀਗੇ ਜਿਹੜੇ ਉਹ ਨਹੀਂ ਦੱਸਦੇ ਸੀ ਮੈਨੂੰ, ਤੇ ਹੁਣ ਉਹ ਕੰਮ ਮੈਨੂੰ ਕਰਨੇ ਪੈਂਦੇ ਆ।
ਸੋ ਇਸੇ ਕਰਕੇ ਕੀ ਹੁੰਦਾ ਕਿ ਹੈ ਨਾ ਥੋੜ੍ਹਾ ਜਿਹਾ ਔਖਾ ਲੱਗਦਾ ਕੰਮ ਕਰਨਾ, ਬਟ you know ਆਦਤ ਪੈ ਜਾਂਦੀ ਹੈ, ਕਰਨਾ ਪਊਗਾ ਕੰਮ ਤਾਂ ਗਾਂਹ ਗਾਂਹ। ਹੁਣ ਜਮਾਂ ਤੇ ਵਿਹਲੇ ਬੈਠ ਕੇ ਤਾਂ ਨਹੀਂ ਰਹਿ ਸਕਦੇ ਨਾ। ਅਤੇ ਹੋਰ ਬਸ ਅਲੈਕਸਾ ਇੱਧਰ ਉੱਧਰ ਗੇੜੇ ਕੱਢਣ ਡਈ ਹੈ। ਹੁਣ ਅੱਜ ਕੱਲ੍ਹ ਅਲੈਕਸਾ ਨੂੰ ਨਵਾਂ ਫਿਤੂਰ ਚੜ੍ਹਿਆ ਏ ਵੀ ਕੋੜ ਕਿਰਲੀਆਂ ਜਿਹੜੀਆਂ ਕੰਧ ਦੇ ਉੱਤੇ ਤੁਰਦੀਆਂ ਹੁੰਦੀਆਂ ਜਾਂ ਥੱਲੇ ਕੋਈ ਜ਼ਮੀਨ 'ਤੇ ਕੋਈ ਸੱਪ ਸਲੂਣਾ ਇਨਸੈਕਟ ਤੁਰਦਾ ਹੁੰਦਾ, ਉਹਨੂੰ ਫੜਨ ਦਾ। ਖਾਣਾ ਨਹੀਂ ਗਾ ਉਹਨੂੰ, ਉਹਦੇ ਗੋਲ ਕਚੇਰੇ ਕੱਢਣੇ ਆਲੇ ਦੁਆਲੇ, ਉਹਨੂੰ ਮਤਲਬ ਵਿਚਾਲੇ ਖੜ੍ਹਾ ਕਰਕੇ ਨਾ ਵੀ ਉਹਨੂੰ ਵੇਖਣਾ ਧਿਆਨ ਨਾਲ ਪੂਰੀਆਂ, ਮਤਲਬ ਉਹਦੇ ਨਾ ਨੱਕ ਲਾ ਲੈਂਦੀ ਆ ਉਹਦੇ ਨਾਲ ਅਤੇ ਐਂ ਉਹਨੂੰ ਵੇਂਹਦੀ ਅੱਖਾਂ ਦੇ ਨਾਲ ਵੀ ਇਹ ਤੁਰਦਾ ਸੱਚੀ ਤੁਰਦਾ ਹੈ ਕਿ ਕੋਈ ਹੋਰ ਹੀ ਚੀਜ਼ ਹੈ। ਫਿਰ ਜਦੋਂ ਉਹ ਤੁਰਦਾ ਤਾਂ ਉਹਨੂੰ ਬਹੁਤ ਬੋਲਦੀ ਆ, ਬਹੁਤ ਬੋਲਦੀ ਹੈ। ਕੋੜ ਕਿਰਲੀ ਨੂੰ ਜੇ ਰਾਤ ਨੂੰ ਵੇਖ ਲਏ ਤੇ ਸੁੱਤੇ ਪਏ ਹੋਈਏ, ਇੰਨਾ ਭੌਂਕਦੀ ਹੈ ਇਹ। ਰਕ ਰਾਤ ਮੈਂ ਇਹਦੇ ਚੱਪਲ ਮਾਰੀ ਹੈ ਇਸ ਕੋਲੋਂ, ਸਾਰੇ ਸੁੱਤੇ ਪਏ ਸੀ, ਇਹਨੇ ਕੋੜ ਕਿਰਲੀ ਨੂੰ ਵੇਖ ਰਿਹਾ, ਇੰਨਾ ਤੇਜ਼ ਭੌਂਕੀ, ਇੰਨਾ ਤੇਜ਼ ਭੌਂਕੀ ਆਹ, ਇਹਨੂੰ ਫਿਰ ਮਾਰਨਾ ਹੀ ਪਿਆ। ਫਿਰ ਵੀ ਚੁੱਪ ਨਹੀਂ ਕੀਤੀ। ਫਿਰ ਦਾਦੀ ਨੂੰ ਮੈਂ ਉਠਾਇਆ, ਮੈਂ ਕਿਹਾ ਦਾਦੀ ਕੋੜ ਕਿਰਲੀ ਭਜਾ ਦੇ, ਕਿਉਂਕਿ ਉਹ ਪਰਲੀ ਕੰਧ 'ਤੇ ਸੀ। ਫਿਰ ਦਾਦੀ ਨੇ ਉੱਠ ਕੇ ਕੋੜ ਕਿਰਲੀ ਭਜਾਈ, ਫਿਰ ਚੁੱਪ ਹੋਈ। ਹੁਣ ਅੱਜ ਕੱਲ੍ਹ ਬਾਹਲੀ ਵੈਰਨ ਬਣੀ ਆ ਕੋੜ ਕਿਰਲੀਆਂ ਦੀ। ਅਤੇ ਹੁਣ ਪਤਾ ਨਹੀਂ ਇਹਨੂੰ ਕੀ ਚਾਹੀਦਾ, ਜੇ ਇਹਨੇ ਇਹਨੇ ਫੜ ਵੀ ਲਿੱਤੀ ਨਾ ਇੱਕ ਅੱਧੀ ਕੋੜ ਕਿਰਲੀ ਤੇ ਦੰਦੀ ਵੱਢ ਹੀ ਜਾਊਗੀ ਮੂੰਹ 'ਤੇ। ਅਤੇ ਕਈ ਕਹਿੰਦੇ ਕੋੜ ਕਿਰਲੀ ਦੰਦੀ ਨਹੀਂ ਵੱਢਦੀ, ਬਟ ਵੱਢਦੀ ਹੈ ਦੰਦੀ ਕੋੜ ਕਿਰਲੀ। ਮੇਰੀ ਮੰਮੀ ਦੇ ਵੱਢਤੀ ਸੀ ਇੱਕ ਵਾਰੀ। ਉਹ ਕੱਪੜੇ ਪ੍ਰੈਸ ਕਰ ਰਹੇ ਸੀਗੇ ਅਤੇ ਉਹ ਜਿਹੜੀ ਪ੍ਰੈਸ ਕਰਨ ਵਾਲੀ ਤਾਰ ਹੁੰਦੀ ਹੈ ਨਾ ਪ੍ਰੈਸ ਦੀ, ਉਹਦੇ ਨਾਲ ਲੱਗ ਕੇ ਕੋੜ ਕਿਰਲੀ ਥੱਲੇ ਡਿੱਗ ਗਈ ਅਤੇ ਉਹ ਮੰਮੀ ਦੇ ਉਹਨੇ ਇਸ ਜਗ੍ਹਾ 'ਤੇ ਦੰਦੀ ਵੱਢੀ ਸੀਗੀ ਅਤੇ ਕੁਛ ਹੋਇਆ ਨਹੀਂ, ਨਾ ਉੱਥੇ ਕੋਈ ਦਾਗ ਵਗੈਰਾ ਪਿਆ, ਲੇਕਿਨ ਦੰਦੀ ਵੱਢੀ ਸੀਗੀ ਅਤੇ ਉਹਨਾਂ ਨੂੰ ਥੋੜ੍ਹੀ ਦੇਰ ਦਰਦ ਹੋਇਆ। ਅਸੀਂ ਕਿਤੇ ਜਾ ਰਹੇ ਸੀਗੇ, ਸ਼ਾਇਦ ਕਿਸੇ ਦੇ ਮੈਰਿਜ ਸੀ ਜਾਂ ਅਸੀਂ ਕਿਤੇ ਮੈਰਿਜ 'ਤੇ ਜਾ ਰਹੇ ਸੀ, ਕਾਫੀ ਦੂਰ ਜਾ ਰਹੇ ਸੀ, ਅਸੀਂ ਪੈਕਿੰਗ ਕਰ ਰਹੇ ਸੀ ਉਸ ਟਾਈਮ ਅਤੇ ਕਾਫੀ ਖਿਲਾਰਾ ਪਿਆ ਹੋਇਆ ਸੀ ਕਮਰੇ 'ਚ। ਹਾਂ, ਉਦੋਂ ਦੀ ਗੱਲ ਹੈ, ਉਦੋਂ ਮੰਮੀ ਦੇ ਕੋੜ ਕਿਰਲੀ ਨੂੰ ਦੰਦੀ ਵੱਢੀ ਸੀ ਅਤੇ ਮੈਂ ਪਾਪਾ ਨੂੰ ਦੱਸਿਆ ਸੀਗਾ। ਹੂੰ ਅਤੇ ਚਲੋ ਜੀ, ਅੱਜ ਦੇ ਵਲੋਗ 'ਚ ਇੰਨਾ ਹੀ। ਅਤੇ ਅੱਜ ਦਾ ਰੂਟੀਨ ਕੁਛ ਇਹੋ ਜਿਹਾ ਹੀ ਰਿਹਾ ਅਤੇ ਅੱਜ ਹਨੇਰੀ ਬਹੁਤ ਚੱਲੀ, ਕਲੀਨਿੰਗ ਕਰਨ ਤੋਂ ਬਾਵਜੂਦ ਵੀ ਪੂਰੇ ਘਰੇ ਗੰਦ ਪੈ ਗਿਆ। ਅਤੇ ਆਪਾਂ ਪੋਚੇ ਨਹੀਂ ਲਾਏ ਅੱਜ, ਜਦੋਂ ਦੀ ਮੰਮੀ ਗਈ ਆ ਉਦੋਂ ਦੇ ਘਰੇ ਪੋਚੇ ਨਹੀਂ ਲੱਗੇ, ਨਾ ਅੰਦਰ 'ਚ ਕਿਚਨ 'ਚ ਲੱਗ ਗਏ ਨੇ ਅਤੇ ਖੁਰਾ ਖੂਹੀ ਸਾਫ਼ ਕਰ ਦਿੱਤਾ ਏ। ਧੋਤੇ ਸੀ ਆਪਾਂ ਜਿੱਦਣ ਦੇ ਮੰਮੀ ਗਏ ਨੇ ਅਤੇ ਰਸੋਈ ਚੌਂਕਾ ਸਾਫ਼ ਕੀਤਾ ਏ, ਨਾ ਬਾਹਰਲੇ ਵਿਹੜੇ 'ਚ ਪੋਚਾ ਲੱਗਾ ਏ ਅਤੇ ਨਾ ਅੰਦਰਾਂ 'ਚ ਹੀ ਲੱਗਾ ਏ। ਅਤੇ ਚਲੋ ਜੀ, ਅੱਜ ਦੀ ਵੀਡੀਓ 'ਚ ਇੰਨਾ ਹੀ। I hope ਕਿ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ। ਜੇ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਜੇ ਕੋਈ ਚੈਨਲ ਤੇ ਨਵਾਂ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈਗੀ ਹੈ ਤੁਹਾਡੇ ਕੋਲ ਸਾਰਿਆਂ ਨੂੰ ਪਹਿਲਾਂ ਪਹੁੰਚ ਜਾਵੇ। ਹੁਣ ਆਪਾਂ ਤੁਹਾਨੂੰ ਮਿਲਾਂਗੇ ਕੱਲ੍ਹ ਦੇ ਨਵੇਂ ਵਲੌਗ ਨਾਲ। ਤਬ ਤੱਕ ਲਈ okay, good bye, safe your home and take care, good bye.